ਅਸੀਂ ਡੇਰਾ ਬਾਬਾ ਨਾਨਕ ਦੇ ਧਰਮਕੋਟ ਪੱਤਣ ਵਿਖੇ ਪਹੁੰਚੇ ਹਾਂ, ਜਿੱਥੇ ਕਿ ਕਾਫੀ ਦਿਨਾਂ ਦਾ ਪਾਣੀ ਜਿਹੜਾ ਵਾ ਕਰੀਬ 4-4, 5-5 ਫੁੱਟ ਚੜ੍ਹਿਆ ਰਿਹਾ ਔਰ ਉੱਥੇ ਨਾਲ ਹੀ ਗੱਲ ਕੀਤੀ ਜਾਵੇ ਤੇ ਰਾਹਤ ਸਮੱਗਰੀ ਲੈ ਕੇ ਕ੍ਰਿਸਚਨ ਭਾਈਚਾਰਾ ਵੀ ਜਿਹੜਾ ਉਹ ਸਾਹਮਣੇ ਆਇਆ ਵਾ, ਜਿੱਥੇ ਕਿ ਵੱਖ-ਵੱਖ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਵਾ ਉਹ ਰਾਸ਼ਨ ਵੰਡ ਰਹੀਆਂ ਨੇ ਜ਼ਰੂਰਤਮੰਦ ਲੋਕਾਂ ਨੂੰ। ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਪਾਸਟਰ ਅਜੇ ਆ, ਮੈਂ ਬਟਾਲੇ ਤੋਂ ਆਇਆ ਵਾਂ। ਮੇਰਾ ਨਾਮ ਪਾਸਟਰ ਅਜੇ, ਮੈਂ ਬਟਾਲੇ ਤੋਂ ਆਇਆ ਵਾਂ ਔਰ ਮੇਰੇ ਆਤਮਿਕ ਪਿਤਾ ਸ਼੍ਰੀ ਡਾਕਟਰ ਅੰਕੁਰ ਯੂਸਫ ਨਰੂਲਾ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠਾਂ ਅਸੀਂ ਇਹ ਸਾਰੀ ਸੇਵਾ ਕਰ ਰਹੇ ਹਾਂ। ਅੱਜ ਅਸੀਂ ਬਟਾਲਾ ਹਲਕੇ ਤੋਂ ਇਹ ਰਾਸ਼ਨ ਦੀ ਜਿਹੜੀ ਸੇਵਾ ਲੈ ਕੇ ਆ ਪਿੰਡ ਧਰਮਕੋਟ ਪੱਤਣ ਵਿੱਚ ਪਹੁੰਚੇ ਹਾਂ। ਸੋ ਅਸੀਂ ਦੇਖ ਰਹੇ ਹਾਂ ਕਿ ਇੱਧਰ ਦੇ ਲੋਕ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਆ ਔਰ ਬਹੁਤ ਸਾਰਾ ਜਾਨੀ ਮਾਲੀ ਨੁਕਸਾਨ ਹੋਇਆ ਵਾ, ਫਸਲਾਂ ਦਾ, ਮਾਲ ਡੰਗਰ ਦਾ, ਔਰ ਬਹੁਤ ਭਾਰੀ ਨੁਕਸਾਨ ਜਿਹੜਾ ਹੋਇਆ ਵਾ। ਸੋ ਅੱਜ ਅਸੀਂ ਇਸ ਏਰੀਆ 'ਚ ਆਏ ਹਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਸਕੀਏ, ਤਾਂ ਕਿ ਸਾਡੇ ਇੱਕ ਯੂਥ ਵੱਲ ਵੇਖ ਕੇ ਬਹੁਤ ਸਾਰੇ ਲੋਕਾਂ ਦੇ ਅੰਦਰ ਇਹ ਸੇਵਾ ਦੀ ਭਾਵਨਾ ਜਾਗ ਸਕੇ। ਧੰਨਵਾਦ ਜੀ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਪਹਿਲਾਂ ਇਹ ਗੱਲ ਹੁੰਦਾ ਸੀ ਕਿ ਕ੍ਰਿਸਚਨ ਭਾਈਚਾਰਾ ਜਿਹੜਾ ਉਹ ਲੰਗਰ ਨਹੀਂ ਸੀ ਛਕਦਾ ਔਰ ਹੁਣ ਜਿੱਦਾਂ ਹੜ੍ਹ ਤੋਂ ਪ੍ਰਭਾਵਿਤ ਨੇ ਉਹ ਲੰਗਰ ਵੀ ਛਕ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਏਦਾਂ ਦੀ ਕੋਈ ਗੱਲ ਨਹੀਂ ਆ। ਹਰ ਇੱਕ ਜਿਹੜਾ ਧਰਮ ਗ੍ਰੰਥ ਆ, ਉਹ ਸਾਨੂੰ ਉਹਦੇ ਅਨੁਸਾਰ ਚੱਲਣ ਲਈ ਕਹਿੰਦਾ ਏ ਔਰ ਅਸੀਂ ਆਪਣੇ ਧਰਮ ਗ੍ਰੰਥ ਦੇ ਅਨੁਸਾਰ ਚੱਲ ਰਹੇ ਹਾਂ। ਏਦਾਂ ਦੀ ਕੋਈ ਗੱਲ ਵੀ ਨਹੀਂ ਆ। ਇੱਕ ਫੋਕੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਵਾ ਔਰ ਕ੍ਰਿਸਚਨ ਔਰ ਸਿੱਖ ਭਾਈਚਾਰੇ ਵਿੱਚ ਪਾੜ ਪਾਈ ਜਾ ਰਹੀ ਹੈ।
ਸੋ ਇਸੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਲੰਗਰ ਜਿਹੜਾ ਵਾ ਵਰਤਾਇਆ ਜਾ ਰਿਹਾ, ਸੁੱਕੀ ਰਸਦ ਲਿਆਂਦੀ ਜਾ ਰਹੀ ਹੈ, ਜਿਹੜਾ ਕਿ ਲੋਕਾਂ ਨੂੰ ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਆ ਉਹ ਵੰਡੀ ਜਾ ਰਹੀ ਆ। ਇਹ ਜਿਹੜੀ ਵੰਡੀ ਜਾ ਰਹੀ ਆ, ਸਾਰੇ ਧਰਮਾਂ ਵਾਸਤੇ ਇੱਕੋ ਜਿਹਾ ਵੰਡਿਆ ਜਾ ਰਿਹਾ?
ਹਾਂਜੀ, ਹਾਂਜੀ। ਇਹਦੇ ਵਿੱਚ ਕੋਈ ਤਾਂ ਨਹੀਂ ਗੱਲ ਹੈਗੀ ਕਿ ਆਪਾਂ ਕ੍ਰਿਸਚਨ ਧਰਮ ਵਾਸਤੇ ਆਏ ਆ ਜੀ। ਅਸੀਂ ਸਾਰਿਆਂ ਵਾਸਤੇ ਜੋ ਸਾਨੂੰ ਪਰਮੇਸ਼ਰ ਨੇ ਸੇਵਾ ਦਿੱਤੀ ਆ, ਸਾਡੇ ਨੈਸ਼ਨਲ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ, ਜੋ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੇ ਸਾਡੀ ਡਿਊਟੀ ਲਗਾਈ ਹੋਈ ਆ। ਅਸੀਂ ਪ੍ਰੋਫਟ ਅਜੇ ਜੋਸਫ ਮਿਨਿਸਟਰੀ ਪੰਜ ਗਰਾਈਆਂ ਤੋਂ ਆਏ ਆ। ਸੋ ਮੈਂ ਉਹਦਾ ਪ੍ਰਧਾਨ ਵੀ ਆ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜ਼ਿਲ੍ਹਾ ਸੈਕਟਰੀ ਆ। ਸੋ ਅਸੀਂ ਇਹਦੇ ਵਿੱਚ ਕੋਈ ਧਰਮ ਦੇ ਨਾਂ ਤੇ ਕੰਮ ਨਹੀਂ ਕਰ ਰਹੇ। ਵੇਖੋ ਜੀ, ਜੋ ਸਮਾਂ ਵਾ, ਸਮੇਂ ਦੇ ਹਿਸਾਬ ਨਾਲ ਚੱਲ ਰਹੇ ਆ ਤੇ ਇਹਦੇ ਵਿੱਚ ਆਪਾਂ ਸਾਰਿਆਂ ਦੀ ਹੈਲਪ ਲਈ ਆਏ ਆ। ਕੋਈ ਇਦਾਂ ਦੀ ਗੱਲਬਾਤ ਨਹੀਂ ਆ। ਸਾਡੇ ਆਤਮਿਕ ਪਿਤਾ ਸ੍ਰੀ ਅੰਕੁਰ ਯੂਸਫ ਨਰੂਲਾ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਤੁਸੀਂ ਸਾਰੇ ਇਹਨਾਂ ਪਿੰਡਾਂ 'ਚ ਜਾਣਦੇ ਜੋ।
ਕਿੰਨੇ ਦਿਨਾਂ ਤੋਂ ਸੇਵਾ ਚੱਲ ਰਹੀ ਹੈ?
ਇਹ ਕੋਈ 10 ਦਿਨ ਤੋਂ ਸੇਵਾ ਚੱਲ ਰਹੀ ਹੈ। ਸੋ ਅਸੀਂ ਅੱਗੇ ਵੀ ਹੋਰ ਵੀ ਜਿੰਨੇ ਟਾਈਮ ਸੇਵਾ ਚੱਲੇਗੀ, ਅਸੀਂ ਬਾਰ-ਬਾਰ ਇਹਨਾਂ ਪਿੰਡਾਂ ਦਾ ਦੌਰਾ ਕਰਾਂਗੇ, ਇਦਾਂ ਹੀ ਸੇਵਾ ਕਰਦੇ ਰਵਾਂਗੇ। ਸੋ ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ।
ਸੋ ਦੇਖ ਸਕਦੇ ਹੋ ਕਿ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਜਿਹੜੇ ਆ ਉਹ ਸੇਵਾ ਕਰ ਰਹੇ ਨੇ, ਉੱਥੇ ਨਾਲ ਦੀ ਨਾਲ ਹੀ ਮਸੀਹ ਭਾਈਚਾਰੇ ਵੱਲੋਂ ਵੀ ਜਿਹੜੀ ਉਹ ਸੇਵਾ ਕੀਤੀ ਗਈ ਹੈ। ਬੀਬੀਆਂ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਇੱਥੇ ਪਿੰਡਾਂ ਦੇ ਵਿੱਚ ਪਾਣੀ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ, ਤੁਸੀਂ ਇੱਥੇ ਖੜੇ ਹੋ?
ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਜੇ ਤੱਕ ਨਹੀਂ ਕੋਈ ਸਰਕਾਰ ਨੇ ਆਣ ਕੇ ਕਿਸੇ ਦੀ ਬਾਤ ਨਹੀਂ ਪੁੱਛੀ। ਅਸੀਂ ਰਾਤ ਜਾਗ ਜਾਗ ਕੋਠੇ ਤੇ ਬਹਿ ਕੇ ਵੇਖਿਆ ਵਾ। ਹੁਣ ਆਉਂਦੇ ਰਾਸ਼ਨ ਦੇ ਕੇ ਚਲ ਜਾਂਦੇ ਨੇ, ਸਰਕਾਰ ਨੇ ਅਜੇ ਤੱਕ ਕੋਈ ਨਹੀਂ ਵੜਿਆ।
ਬਹੁਤ ਨੁਕਸਾਨ ਫਸਲਾਂ ਦਾ ਬਹੁਤ ਜ਼ਿਆਦਾ ਹੋਇਆ, ਡੰਗਰਾਂ ਦਾ ਬਹੁਤ ਨੁਕਸਾਨ ਹੋਇਆ ਜੀ। ਤੇ ਕੋਈ ਬਾਤ ਨਹੀਂ ਪੁੱਛਣ ਡਿਆ, ਕੋਈ ਸਰਕਾਰ ਅਜੇ ਤੱਕ ਨਹੀਂ ਪਹੁੰਚੀ। ਨਾ ਵੇਖਿਆ ਵੀ ਪਾਣੀ ਕਿੰਨਾ ਆਇਆ ਵਾ, ਕਿੱਥੋਂ ਤੁਸੀਂ ਰੁੜ੍ਹੀ, ਕਿੱਦਾਂ ਇਹ ਬਚੀ ਆ। ਵੋਟਾਂ ਵਾਸਤੇ ਸਾਰੇ ਆਉਂਦੇ, ਕਿਸੇ ਨੇ ਨਹੀਂ ਆਣ ਕੇ ਸਾਨੂੰ ਪੁੱਛਿਆ।
ਸੋ ਕਿਤੇ ਨਾ ਕਿਤੇ ਲੋਕ ਜਿਹੜੇ ਆ, ਬੇਸ਼ੱਕ ਸਰਕਾਰਾਂ ਵੱਲੋਂ ਦਾਅਵੇ ਜ਼ਰੂਰ ਕੀਤੇ ਜਾ ਰਹੇ ਆ ਕਿ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ, ਜਾਂ ਗਰਾਊਂਡ ਜ਼ੀਰੋ ਦੀ ਗੱਲ ਕੀਤੀ ਜਾਵੇ ਤੇ ਇੱਥੇ ਲੋਕ ਕਾਫੀ ਪਰੇਸ਼ਾਨ ਆ ਰਹੇ ਆ। ਇੱਕ ਹੋਰ ਭੈਣ ਸਾਡੇ ਨਾਲ, ਆਪਾਂ ਗੱਲਬਾਤ ਕਰਾਂਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਰਾਸ਼ਨ ਪਾਣੀ ਦਾ ਕਿੰਨਾ ਕੁ ਮੁਸ਼ਕਲ ਹੋ ਗਿਆ, ਕਿਉਂਕਿ ਹੜ੍ਹ ਕਈਆਂ ਦਿਨਾਂ ਤੋਂ ਪਾਣੀ ਦੇ ਵਿੱਚ ਤੁਸੀਂ ਘਿਰੇ ਹੋਏ ਹੋ?
ਹਾਂਜੀ, ਤੇ ਭਾਜੀ ਸਾਰਾ ਕੁਝ ਹੀ ਰੁੜ੍ਹ ਗਿਆ, ਕੁਛ ਨਹੀਂ ਬਚਿਆ, ਖਾਣ ਤੱਕ ਸਮਾਨ ਵੀ ਨਹੀਂ ਬਚਿਆ ਸਾਡਾ, ਸਾਰਾ ਕੁਝ ਹੀ।
ਖੇਤੀਬਾੜੀ ਦਾ ਕੰਮ ਕਰਦੇ ਕੀ?
ਨਹੀਂ, ਨਹੀਂ, ਓਦਾਂ ਹੀ ਕੁਛ ਨਹੀਂ।
ਕੁਛ ਨਹੀਂ ਇਹਦੇ ਕੋਲ। ਛੋਟੇ ਬੱਚੇ, ਆਦਮੀ ਹੈ ਨਹੀਂ ਕੋਈ, ਨਹੀਂ ਵਿਚਾਰੇ।
ਆਹ ਬੱਚੇ, ਆਹ ਦੋ।
ਸ਼ਾਟਸ ਜ਼ਰੂਰ ਦਿਖਾਏ ਜਾਣ। ਕਹਿੰਦੇ ਆ ਕਿ ਇਸ ਭੈਣ ਦੇ ਜਿਹੜਾ ਵਾ ਘਰ ਵਾਲੇ ਦੀ ਵੀ ਮੌਤ ਹੋ ਚੁੱਕੀ ਆ, ਛੋਟੇ ਛੋਟੇ ਬੱਚੇ ਆ ਔਰ ਘਰ ਦਾ ਪੂਰਾ ਸਮਾਨ ਜਿਹੜਾ ਵਾ ਉਹ ਤਹਿਸ ਨਹਿਸ ਹੋ ਗਿਆ ਵਾ। ਔਰ ਕਿਤੇ ਨਾ ਕਿਤੇ ਸਮਾਜ ਸੇਵੀ ਜਥੇਬੰਦੀਆਂ ਤੋਂ ਆਸ ਦੀ ਕਿਰਨ ਇਹਨਾਂ ਦੇ ਨਿਗਾਹ ਦੇ ਵਿੱਚ ਹੈਗੀ ਆ ਕਿ ਕੋਈ ਆਵੇ ਤੇ ਇਹਨਾਂ ਦੀ ਹੈਲਪ ਕਰੇ। ਕਿ ਇਹ ਜਿਹੜਾ ਹੁਣ ਸਮਾਨ ਵੀ ਨਹੀਂ ਬਚਿਆ, ਬੱਚਿਆਂ ਨੂੰ ਕਿਸ ਤਰ੍ਹਾਂ ਪਾਲਣਾ, ਕਿ ਕਿਸ ਤਰੀਕੇ ਨਾਲ ਕਰਨਾ?
ਇਸ ਤਰ੍ਹਾਂ ਹੀ ਬਸ ਕੰਮ ਹੀ ਕਰਦੀ ਘਰਾਂ ਦਾ, ਲੋਕਾਂ ਦੇ ਘਰਾਂ ਦਾ।
ਸਰਕਾਰ ਤੋਂ ਕੁਛ ਮਿਲੇ, ਆਸਰਾ ਦੇਵੇ ਬੱਚਿਆਂ ਨੂੰ।
ਆਪਣਾ ਫੋਨ ਨੰਬਰ ਬੋਲ ਦਿਓ, ਬਹੁਤ ਸਾਰੀ ਸੰਗਤ ਜਿਹੜੀ ਆ ਉਹ ਇਸ ਟਾਈਮ।
9877796247।
ਦੁਬਾਰਾ ਰਿਪੀਟ ਕਰ ਦਿਓ।
9877796247।
ਆ ਭਾਜੀ, ਆਹ ਬੱਚੀ ਦੇ ਘਰ ਵਾਲਾ ਛੱਡ ਕੇ ਚੱਲ ਗਿਆ ਇਹਨੂੰ।
ਸੋ ਸੋ ਇੱਕ ਹੋਰ ਦੁਖੀ ਭੈਣ ਆ ਕਿ ਜਿਹਦੀ ਆਪਾਂ ਗੱਲਬਾਤ ਕਰਾਂਗੇ। ਵੇਖ ਸਕਦੇ ਹੋ ਕਿ ਘਰ ਵਾਲਾ ਸਿਰ ਤੇ ਨਹੀਂ ਆ, ਛੋਟੇ ਛੋਟੇ ਬੱਚੇ ਆ ਔਰ ਸਮਾਜ ਸੇਵੀ ਜਥੇਬੰਦੀਆਂ ਤੋਂ ਗੁਹਾਰ ਲਗਾ ਰਹੇ ਆ ਕਿ ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਉੱਪਰੋਂ ਕੁਦਰਤ ਦਾ ਕਹਿਰ ਤੇ ਵੇਖ ਸਕਦੇ ਹੋ ਤੇ ਉਧਰੋਂ ਆਪਾਂ ਗੱਲ ਕੀਤੀ ਜਾਵੇ ਇਸ ਪਿੰਡ ਦੇ ਵਿੱਚ ਤੇ ਚਾਰਾ ਬਿਲਕੁਲ ਜਿਹੜਾ ਵਾ ਉਹ ਖਤਮ ਹੋ ਚੁੱਕਾ ਵਾ, ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਗਈਆਂ ਵਾ। ਗੱਲ ਕਰਾਂਗੇ ਤੁਹਾਡੇ ਘਰ ਦੇ ਵਿੱਚ।
ਮੁੰਡਾ ਆ।
ਕੀ ਨਾਂ ਜੀ ਤੁਹਾਡਾ?
ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਕੀ ਘਟਨਾ ਤੁਹਾਡੀ ਵਾਪਰੀ ਤੁਹਾਡੇ ਨਾਲ?
ਘਰ ਵਾਲਾ ਛੱਡ ਕੇ ਚੱਲ ਗਿਆ, ਮਾਸੀ ਦੀ ਕੁੜੀ ਨਾਲ ਭੱਜ ਗਿਆ ਵਾ ਤੇ ਮੈਂ ਉਹਨੂੰ ਵੀ 10 ਸਾਲ ਹੋ ਗਏ ਇੱਥੇ ਬੈਠੀ ਆਂ, ਕਦੀ ਚੱਲ ਜਾਂਦਾ, ਕਦੀ ਆ ਜਾਂਦਾ।
ਇਹਨਾਂ ਦਾ ਭਾਜੀ ਘਰ ਵੀ
ਮੈਨੂੰ ਜਿਹੜਾ ਇੱਕ ਕਮਰਾ ਭਰਾਵਾਂ ਨੇ ਦਿੱਤਾ, ਉਹ ਵੀ ਮੇਰਾ ਕੱਲ੍ਹ ਦਾ ਡਿੱਗ ਪਿਆ ਜੀ।
ਡਿੱਗ ਪਿਆ ਕਮਰਾ?
ਹਾਂਜੀ।
ਘਰ ਪੂਰੀ ਤਰ੍ਹਾਂ ਢਹਿ ਗਿਆ?
ਹੁਣ ਮੈਂ ਇੱਧਰ ਕਦੀ ਭਰਜਾਈ ਵੱਲ, ਕਦੀ ਕਿਤੇ ਆਣ ਕੇ ਉੱਥੇ ਭਰਾਵਾਂ ਦੇ ਜਿਹੜਾ ਥੋੜਾ ਇੱਕ ਭਰਾ ਦਾ ਹੈਗਾ ਸੀ ਲੈਂਟਰ ਵਾਲਾ, ਉਹ ਵੀ ਪਿੱਛੋਂ ਕੰਧਾਂ ਤੇ ਪਾਣੀ ਪੈ ਗਿਆ।
ਸੋ ਦੇਖ ਸਕਦੇ ਹੋ ਕਿ ਲੋਕਾਂ ਦੇ ਕਿੰਨੇ ਬੁਰੇ ਹਾਲਾਤ ਨੇ। ਜਿਹੜੇ ਘਰ ਦੀ ਇੱਕ ਛੱਤ ਹੁੰਦੀ ਹੈ, ਇੱਕ ਹੀ ਕਮਰਾ ਸੀ ਔਰ ਉਹ ਕਮਰਾ ਵੀ ਢਹਿ ਢੇਰੀ ਹੋ ਗਿਆ ਵਾ। ਇਸ ਤਰੀਕੇ ਦੇ ਨਾਲ ਲੋਕਾਂ ਨੂੰ ਹੁਣ ਰਾਹਤ ਸਮੱਗਰੀ ਜਿਹੜੀ ਵੰਡੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂ ਕਿ ਜ਼ਰੂਰ ਦਿਖਾਇਆ ਜਾਵੇ ਕਿ ਇਹਨਾਂ ਪੀੜਤ ਲੋਕਾਂ ਨੂੰ ਜਿਹੜੀ ਆ ਰਾਹਤ ਸਮੱਗਰੀ ਜਿਹੜੀ ਆ ਉਹ ਵੰਡੀ ਜਾ ਰਹੀ ਆ। ਪਰ ਫਿਰ ਵੀ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਕਮਰੇ ਲੋਕਾਂ ਦੇ ਢੱਠ ਗਏ ਨੇ, ਘਰ ਢੱਠ ਗਏ ਨੇ, ਮਾਲ ਡੰਗਰ ਜਿਹੜਾ ਵਾ ਉਹਦੀ ਮੌਤ ਹੋ ਚੁੱਕੀ ਆ ਔਰ ਬਹੁਤ ਸਾਰਾ ਨੁਕਸਾਨ ਜਿਹੜਾ ਵਾ ਇਹਨਾਂ ਪਿੰਡਾਂ ਦਾ ਹੋਇਆ। ਔਰ ਗਰਾਊਂਡ ਜ਼ੀਰੋ ਤੋਂ ਇਹ ਰਿਪੋਰਟ ਆਪਾਂ ਦਿਖਾ ਰਹੇ ਹਾਂ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ।